ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਫੇਸਬੁੱਕ ਤੇ ਇੱਕ ਬਹੁਤ ਹੀ ਬੜਾ ਵਧੀਆ ਟ੍ਰੈਂਡ ਚੱਲਦਾ ਪੈਸੇ ਕਮਾਉਣ ਦਾ। ਜ਼ਿਆਦਾਤਰ ਲੋਕ ਵੀਡੀਓ ਸਿਰਫ ਇੱਕ ਲਾਈਨ ਦੀ ਹੁੰਦੀ ਹੈ ਜਾਂ ਚਾਰ ਪੰਜ ਅੱਖਰਾਂ ਦੀ ਹੁੰਦੀ ਹੈ ਖਬਰ, ਪਰ ਉਹਨੂੰ ਐਡੀ ਬੜੀ ਖਬਰ ਬਣਾ ਦੇਣਗੇ ਵੀ ਤਿੰਨ ਮਿੰਟ ਦੀ ਵੀਡੀਓ ਉਹ ਬਣਾ ਦਿੰਦੇ ਆ। ਉਹ ਕਿਵੇਂ ਬਣਾਉਂਦੇ ਆ, ਅੱਜ ਅਸੀਂ ਤੁਹਾਨੂੰ ਦੱਸਾਂਗੇ, ਸੁਣੋ ਫਿਰ। ਅੱਜ ਦੀਆਂ ਖਾਸ-ਖਾਸ ਖਬਰਾਂ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ, ਹੋ ਜਾਣਗੇ ਤੁਹਾਡੇ ਰੌਂਗਟੇ ਖੜੇ। ਸੁਣੋ ਖਾਸ-ਖਾਸ ਖਬਰਾਂ, ਮਾੜੇ ਦਿਲ ਵਾਲੇ ਵੀਡੀਓ ਨਾ ਦੇਖਣ। ਬਹੁਤ ਹੀ ਤਕੜੀ ਖਬਰ ਅਸੀਂ ਲੈ ਕੇ ਆਏ ਆਪਣੇ ਚੈਨਲ ਤੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਖਬਰ ਆਈ ਹੈ, ਬਹੁਤ ਹੀ ਬੜੀ ਖਬਰ ਹੈ। ਅਸੀਂ ਦੱਸਾਂਗੇ ਤੁਹਾਨੂੰ ਕਿਵੇਂ ਇਹ ਖਬਰ ਗਾਹਾਂ ਜਾ ਕੇ। ਤੁਸੀਂ ਜੁੜੇ ਰਹੋ ਸਾਡੀ ਵੀਡੀਓ ਨਾਲ। ਬਹੁਤ ਹੀ ਬਹੁਤ ਹੀ ਵਧੀਆ ਖਬਰ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਸਾਡੇ ਚੈਨਲ ਤੇ। ਬਹੁਤ ਹੀ ਵਧੀਆ ਅਸੀਂ ਤੁਹਾਡੇ ਵਾਸਤੇ ਖਬਰ ਲੈ ਕੇ ਆਏ ਹਾਂ, ਜੁੜੇ ਰਹੋ। ਤੇ ਹੁਣ ਅਸੀਂ ਦੱਸਾਂਗੇ ਉਹ ਖਬਰ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਬਹੁਤ ਹੀ ਵਧੀਆ ਖਬਰ ਆ। ਐਕਣਾ ਕਰਕੇ ਉਹ ਦੋ ਤਿੰਨ ਮਿੰਟ ਦਾ ਸਮਾਂ ਖਰਾਬ ਕਰ ਦਿੰਦੇ ਆ ਆਪਣਾ। ਖਬਰ ਮਾੜੀ ਜਿਹੀ ਹੁੰਦੀ ਹੈ, ਛੋਟੀ ਜਿਹੀ ਖਬਰ ਹੁੰਦੀ ਹੈ, ਉਹਨਾਂ ਨੇ ਕੀ ਵਿਊ ਲੈਣੇ ਹੁੰਦੇ ਆ ਤੇ ਪੈਸੇ ਕਮਾਉਣੇ ਹੁੰਦੇ ਵੀਡੀਓ ਮਗਰ। ਤਾਂ ਉਹਨਾਂ ਨੇ ਫੇਰ ਤੋਂ ਇਹੀ ਇੱਕ ਇੱਕੋ ਗੱਲ ਬਾਰ-ਬਾਰ ਰਿਪੀਟ ਕਰਨੀ ਹੈ। ਬਹੁਤ ਹੀ ਤਕੜੀ ਖਬਰ ਤੁਹਾਡੇ ਲਈ ਲੈ ਕੇ ਆਏ ਆ ਅਸੀਂ। ਜ਼ਿਆਦਾਤਰ ਲੋਕ ਕਰਦੇ ਆ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ ਹੈਗਾ, ਕਿਸੇ ਚੈਨਲ ਨਾਲ ਟਾਰਗੇਟ ਨਹੀਂ ਕਰਦਾ। ਜ਼ਿਆਦਾਤਰ ਵਿਊ ਲੈਣ ਲਈ ਜਾਂ ਪੈਸੇ ਕਮਾਉਣ ਲਈ ਲੋਕ ਇਹ ਕੰਮ ਕਰਦੇ ਆ। ਖਬਰ ਕੀ ਹੁੰਦੀ ਆ ਉਹ ਵੀ ਸੁਣ ਲਓ ਛੋਟੀ ਜੀ। ਅੱਜ ਦੀ ਤਾਜ਼ਾ ਤਾਜ਼ਾ ਖਬਰ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਬਹੁਤ ਹੀ ਜੋ ਅ, ਬੜੀ ਖਬਰ ਸਾਡੇ ਚੈਨਲ ਤੇ ਆਈ ਹੈ, ਕਿਸੇ ਚੈਨਲ ਤੇ ਨਹੀਂ ਆਈ, ਸਾਡੇ ਚੈਨਲ ਤੇ ਆਈ ਹੈ। ਕਿਸਾਨੀ ਅੰਦੋਲਨ ਲੱਗ ਰਿਹਾ ਹੈ, ਕਿਸਾਨੀ ਅੰਦੋਲਨ ਦੁਬਾਰਾ, ਮ- ਕ- ਕਿਸਾਨਾਂ ਦੀਆਂ ਟਰਾਲੀਆਂ ਭਰ ਕੇ ਦਿੱਲੀ ਨੂੰ ਜਾ ਰਹੀਆਂ, ਇਹ ਖਬਰ ਹੁੰਦੀ ਦੱਸ। ਇਸ ਖਬਰ ਨੂੰ ਉਹ ਘੱਟੋ ਘੱਟ ਤਿੰਨ ਚਾਰ ਮਿੰਟ, ਪੰਜ ਮਿੰਟ ਦੀ ਬਣਾ ਦੇਣਗੇ ਵੀਡੀਓ। ਇੰਨਾ ਤਕੜਾ ਟੈਲੈਂਟ ਹੁੰਦਾ ਉਹਨਾਂ ਪਾ। ਸੋ ਬਚ ਕੇ ਰਹੇ ਕਰੋ ਇਹਨਾਂ ਤੇ। ਖਬਰ ਛੋਟੀ ਜਿਹੀ ਹੁੰਦੀ ਹੈ, ਇਹ ਸਾਡਾ ਸਮਾਂ ਪੰਜ ਮਿੰਟ ਦਾ ਖਰਾਬ ਕਰ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।